ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੁਸੀਂ ਦੇਖਦੇ ਹੋਵੋਗੇ ਵੀ ਅੱਜ ਪਲੰਬਰ ਮੱਝਾਂ ਵਾਲੇ ਵਾੜੇ ਵਿੱਚ ਕੀ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਜੀ, ਅੱਜ ਆਪਾਂ ਇੱਥੇ ਲਾ ਰਹੇ ਹਾਂ ਮੱਝਾਂ ਵਾਸਤੇ ਬਾਡੀ shower. ਪਹਿਲਾਂ ਆਪਾਂ ਘਰਾਂ, ਕੋਠੀਆਂ ਤੇ ਬਿਲਡਿੰਗਾਂ 'ਚ ਤਾਂ ਬਥੇਰੇ ਬਾਡੀ shower ਲਾਤੇ ਬੰਦਿਆਂ ਵਾਸਤੇ। ਹੁਣ ਗਰਮੀ ਦਾ ਟਾਈਮ ਆ ਗਿਆ। ਅੱਜ ਤੋਂ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਸੀ। ਇਸ ਕਰਕੇ ਆਪਾਂ ਉਰੇ ਬਾਈ ਦਾ ਮੱਝਾਂ ਦਾ ਫਾਰਮ ਹੈ, ਇਹਦੇ ਵਿੱਚ ਲਾ ਰਹੇ ਹਾਂ ਜੀ ਆਪਾਂ shower. ਇੱਥੇ ਆਪਾਂ ਲਾਵਾਂਗੇ ਜੀ ਛੇ shower, ਤਿੰਨ ਇੱਕ ਖੁਰਲੀ ਤੇ, ਤੇ ਤਿੰਨ ਆਪਾਂ ਲਾਵਾਂਗੇ ਜੀ ਇੱਧਰਲੀ ਖੁਰਲੀ ਤੇ। ਆਪਣੇ ਉਸਤਾਦ ਜੀ ਕਰ ਰਹੇ ਨੇ ਫਿਟਿੰਗ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਦੇ 'ਚ ਆਪਾਂ ਨੇ ਆ ਲਾਈ ਹੈ ਜੀ ਮੋਟਰ। ਇਹ ਆਪਾਂ ਨੂੰ ਆਰਓ ਵਾਲੀ ਦੁਕਾਨ ਤੋਂ ਜਿਹੜਾ ਸਮਾਨ ਇਹਦਾ ਮਿਲ ਜਾਂਦਾ। ਇਹ ਇਹਦਾ ਚਾਰਜਰ ਦਿਖਾ ਦਿਓ ਇੱਕ ਵਾਰੀ। ਇਹਨੂੰ ਕੀਤਾ ਆਪਾਂ ਨੇ ਜੀ ਐਲਬੋ ਲਾ ਕੇ ਫਿੱਟ। ਤੇ ਇਹ ਨੇ ਹੈਗੇ ਇਹਦੇ ਪਾਰਟਸ, ਐਲਬੋ ਟੀਆਂ। ਜਿਹੜਾ ਆਪਾਂ ਆਹ ਸਟੀਲ ਦਾ ਇਹਦੇ ਵਿੱਚ ਦੇਖ ਰਹੇ ਹਾਂਗੇ ਲੱਗਾ ਹੋਇਆ ਪਾਰਟ, ਇਹ ਆ ਇਹਦਾ shower ਤੇ ਇਹ ਆ ਇਹਦਾ ਗੇਟ ਵਾਲ, ਜਿਹੜਾ ਕਿ ਆਪਾਂ ਨੇ ਪੁਆਇੰਟ ਟੂਟੀ ਦੇ ਪੁਆਇੰਟ ਤੋਂ ਆਪਾਂ ਦਿੰਦੇ ਆਂਗੇ। ਇਹੀ ਪੁਆਇੰਟ ਆਪਾਂ ਘਰੇ shower 'ਚ ਵੀ ਦਿੰਦੇ ਹਾਂ। ਤੇ ਤਿੰਨ shower ਆਪਣੇ ਲੱਗ ਚੁੱਕੇ ਆ। ਇਹਦੇ ਵਾਸਤੇ ਪਹਿਲਾਂ ਤਾਂ ਆਪਾਂ ਨੇ ਬੰਨ੍ਹੀ ਆ ਜੀ ਤਾਰ, ਸਟੀਲੀ ਤਾਰ ਆ ਇਹ, ਕਿਉਂਕਿ ਜਿਹੜੀ ਪਾਈਪ ਆ ਇਹ ਆਰਓ ਵਾਲੀ ਇੰਨਾ ਜ਼ਿਆਦਾ ਵਜ਼ਨ ਨਹੀਂ ਚੱਕ ਸਕਦੀ। ਇਹਦੇ ਕਰਕੇ ਆਪਾਂ ਇਹਨੂੰ ਤਾਰ ਬੰਨ੍ਹ ਕੇ ਪਹਿਲਾਂ ਫਿਰ ਉਹਨੂੰ ਟੇਪ ਨਾਲ shower ਵਾਲੀ ਪਾਈਪ ਨੂੰ ਉਹਦੇ ਨਾਲ ਬੰਨ੍ਹਿਆ ਗਾ। ਤੇ ਇੱਕ ਗੱਲ ਹੋਰ ਆ, ਇਹ ਜਿਹੜੇ shower ਲਾਏ ਨੇ ਆਪਾਂ ਨੇ ਸਾਰੇ, ਇਹ ਚੱਲ ਪਏ ਆਪਣੇ। ਤੇ ਇਹ ਜਿਹੜੇ ਲਾਏ ਨੇ ਆਪਾਂ ਨੇ, ਇਹ ਸਾਰੇ ਪੱਖਿਆਂ ਦੇ ਹੇਠਾਂ ਲਾਏ ਹੋਏ ਨੇ, ਕਿਉਂਕਿ ਇਹਦਾ ਇੱਕ ਫਾਇਦਾ ਇਹ ਵੀ ਆ, ਜੇ ਆਪਾਂ ਪੱਖਿਆਂ ਦੇ ਹੇਠਾਂ ਲਾਉਂਦੇ ਹਾਂ ਇਹਨਾਂ ਨੂੰ, ਤਾਂ ਜਦੋਂ ਵੀ ਗਰਮੀ ਦੇ ਵਿੱਚ ਇਹ ਚੱਲਦੇ ਨੇ ਤਾਂ ਪੱਖੇ ਪਾਣੀ ਨੂੰ ਖਿੰਡਾ ਦਿੰਦੇ ਨੇ, ਤੇ ਜਿਹੜਾ ਪਾਣੀ ਆ, ਕਈ ਵਾਰ ਟੈਂਕੀ ਵਾਲਾ ਪਾਣੀ ਵੀ ਨਹੀਂ ਠੰਡਾ ਹੁੰਦਾ, ਤਾਂ ਪਾਣੀ ਨੂੰ ਠੰਡਾ ਕਰ ਦਿੰਦੇ ਨੇ। ਇੱਥੋਂ ਆਪਾਂ ਟੂਟੀ ਤੋਂ ਲਿਆ ਸੀ ਪੁਆਇੰਟ, ਉਹ ਜਿਹੜਾ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਸੀ ਨਿੱਪਲ, ਗੇਟ ਵਾਲ ਤੇ ਨਿੱਪਲ ਲਾ ਕੇ ਆਪਾਂ ਲਿਆ ਟੂਟੀ ਤੋਂ ਪੁਆਇੰਟ। ਇੱਥੋਂ ਇਹਦੀ ਫਿਟਿੰਗ ਕਰਕੇ ਇਹ ਚਲਾ ਤੇ ਆਪਾਂ ਨੇ shower. ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਾਂ ਜੀ।
ਧੰਨਵਾਦ ਜੀ।